ਧੰਨਵਾਦ ਜੀ। ਪਹਿਲਾਂ ਤਾਂ ਪੱਤਰਕਾਰ ਭਾਈਚਾਰੇ ਦਾ, ਤੁਸੀਂ ਇੱਥੇ ਆਏ। ਅੱਜ ਦੀ ਪ੍ਰੈਸ ਕਾਨਫਰੰਸ ਜਿਹੜੀ ਹੈਗੀ ਹੈ, ਉਹ ਕਰਨ ਦਾ ਮਕਸਦ ਇਹ ਸੀ ਕਿ ਅੱਜ ਤੋਂ 50 ਸਾਲ ਪਹਿਲਾਂ ਅੱਜ ਦੀ ਹੀ ਤਰੀਕ 25 ਜੂਨ 1975 ਨੂੰ ਇਸ ਦੇਸ਼ ਦੇ ਅੰਦਰ ਉਦੋਂ ਦੀ ਕਾਂਗਰਸ ਸਰਕਾਰ ਦੇ ਟਾਈਮ ਦੇਸ਼ ਦੇ ਕਾਨੂੰਨ ਨੂੰ, ਸੰਵਿਧਾਨ ਨੂੰ ਸਾਈਡ ਤੇ ਕਰਕੇ ਐਮਰਜੈਂਸੀ ਲਗਾਈ ਗਈ ਸੀ। ਐਮਰਜੈਂਸੀ ਲਗਾਉਣ ਦੇ ਨਾਲ ਜਿਨ੍ਹਾਂ ਨੇ ਉਸ ਚੀਜ਼ ਦਾ ਵਿਰੋਧ ਕੀਤਾ, ਵੱਡੀ ਗਿਣਤੀ 'ਚ ਨੌਜਵਾਨਾਂ ਨੂੰ ਜਿਨ੍ਹਾਂ ਨੇ ਪ੍ਰੋਟੈਸਟ ਕੀਤਾ ਸੀ ਇਹਦੇ ਖਿਲਾਫ, ਐਮਰਜੈਂਸੀ ਦੇ ਖਿਲਾਫ, ਉਹਨਾਂ ਨੂੰ ਜੇਲ੍ਹਾਂ 'ਚ ਡੱਕ ਦਿੱਤਾ ਗਿਆ। ਪ੍ਰੈਸ ਮੀਡੀਆ ਨੂੰ, ਇੰਡੀਅਨ ਐਕਸਪ੍ਰੈਸ ਵਰਗੇ ਜਿਹੜੇ ਅਖਬਾਰ ਹੈ, ਉਹਨਾਂ ਨੂੰ ਬੈਨ ਕਰ ਦਿੱਤਾ ਗਿਆ। ਟ੍ਰਿਬਿਊਨ ਨੂੰ ਕਿਹਾ ਗਿਆ ਕਿ ਤੁਸੀਂ ਕੋਈ ਖਬਰ ਨਹੀਂ ਛਾਪਣੀ। ਐਦਾਂ ਮੀਡੀਆ ਨੂੰ ਵੀ ਦਬਾਇਆ ਗਿਆ। ਤੇ ਅੱਜ ਜਿਹੜਾ ਕਾਂਗਰਸ ਪਾਰਟੀ ਗੱਲਾਂ ਕਰਦੀ ਹੈ ਸੰਵਿਧਾਨ ਬਚਾਉਣ ਦੀਆਂ, ਜਿਨ੍ਹਾਂ ਨੇ ਸੰਵਿਧਾਨ ਨੂੰ ਕੱਲੀ ਛੇੜਛਾੜ ਨਹੀਂ, ਸੰਵਿਧਾਨ ਨੂੰ ਸਾਈਡ ਤੇ ਰੱਖ ਕੇ ਐਮਰਜੈਂਸੀ ਲਗਾਤੀ, ਉਹ ਅੱਜ ਕਾਂਗਰਸ ਪਾਰਟੀ ਬੀਜੇਪੀ ਤੇ ਝੂਠੇ ਆਰੋਪ ਲਾ ਰਹੀ ਹੈ। ਇਸ ਸਬੰਧ 'ਚ ਅੱਜ ਅਸੀਂ ਇੱਥੇ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਪੂਰੇ ਦੇਸ਼ ਦੇ ਅੰਦਰ ਅਲੱਗ-ਅਲੱਗ ਸਥਾਨ ਤੇ ਲੋਕਾਂ ਨੂੰ ਦੱਸਣ ਵਾਸਤੇ, ਕਿਉਂਕਿ ਪੁਰਾਣਾ ਸਮਾਂ ਹੈ, 1975 ਦਾ ਹੈ, ਸਾਡੇ ਜਨਮ ਤੋਂ ਪਹਿਲਾਂ ਦੀਆਂ ਗੱਲਾਂ, ਸਾਨੂੰ ਵੀ ਨਹੀਂ ਬਹੁਤ ਸਾਰੀਆਂ ਚੀਜ਼ਾਂ ਦਾ ਪਤਾ ਹੈ, ਪਰ ਪੜ੍ਹ ਕੇ ਇਹ ਸਾਰੀ ਚੀਜ਼ ਸਮਝ ਆਉਂਦੀ ਹੈ ਕਿ ਕਾਂਗਰਸ ਪਾਰਟੀ ਨੇ ਦੇਸ਼ ਦੇ ਕਾਨੂੰਨ ਨੂੰ ਤੋੜਨ ਦੀ, ਦੇਸ਼ ਦੇ ਸੰਵਿਧਾਨ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਤੇ ਭਾਰਤੀ ਜਨਤਾ ਪਾਰਟੀ ਇੱਕ ਐਸੀ ਪਾਰਟੀ ਹੈ, ਨਰਿੰਦਰ ਮੋਦੀ ਜੀ ਦੀ ਪ੍ਰਧਾਨਗੀ 'ਚ, ਨਰਿੰਦਰ ਮੋਦੀ ਜੀ ਦੇਸ਼ ਦੇ ਪ੍ਰਧਾਨ ਮੰਤਰੀ, ਉਹ ਸੰਵਿਧਾਨ ਨੂੰ ਬਚਾ ਕੇ ਸੰਵਿਧਾਨ ਦੇ ਜੋ ਸੰਵਿਧਾਨ 'ਚ ਲਿਖਿਆ ਹੋਇਆ ਉਹਦੇ ਉੱਤੇ ਚੱਲਣ ਦੀ ਕੋਸ਼ਿਸ਼ ਕਰ ਰਹੇ ਹੈ। ਇਸ ਸੰਬੰਧ 'ਚ ਅੱਜ ਖਾਸ ਤੌਰ ਤੇ ਸਾਡੇ ਦੋ ਵਕੀਲ ਭਾਈਚਾਰੇ ਨਾਲ ਸੰਬੰਧਿਤ ਸਾਡੀ ਪਾਰਟੀ ਦੇ ਲੀਡਰ ਅਮਨ ਰਾਣਾ ਜੀ ਐਡਵੋਕੇਟ ਤੇ ਦਿਨੇਸ਼ ਭਾਰਦਵਾਜ ਜੀ ਐਡਵੋਕੇਟ, ਇਹ ਤੁਹਾਡੇ ਨਾਲ ਉਸ ਵਿਸ਼ੇ ਤੇ ਗੱਲਾਂ ਕਰਨਗੇ। ਤੇ ਅਗਲੀ ਗੱਲ ਅਮਨ ਜੀ।
ਪਹਿਲਾਂ ਤਾਂ ਸਾਰੇ ਮੀਡੀਆ ਪਰਸਨਸ ਦਾ ਅੱਜ ਬੀਜੇਪੀ ਦਫ਼ਤਰ ਬਲਾਚੌਰ ਵਿਖੇ ਆਉਣ ਤੇ ਬਹੁਤ ਬਹੁਤ ਧੰਨਵਾਦ। ਬੜੇ ਹੀ ਸ਼ੋਰਟ ਨੋਟਿਸ ਤੇ ਤੁਸੀਂ ਇੱਥੇ ਆਏ ਹੋ। ਜਿਵੇਂ ਪ੍ਰਧਾਨ ਜੀ ਨੇ ਦੱਸਿਆ ਕਿ ਅੱਜ ਐਮਰਜੈਂਸੀ ਦੇ ਕਾਲੇ ਦਿਨਾਂ ਨੂੰ 50 ਵਰ੍ਹੇ ਬੀਤ ਚੁੱਕੇ ਨੇ। ਹੁਣ ਜੇ ਆਪਾਂ ਗੱਲ ਕਰੀਏ ਐਮਰਜੈਂਸੀ ਦੀ, ਅਸੀਂ ਸਾਰੇ ਜਾਣਦੇ ਹਾਂ ਸਾਡੇ ਦੇਸ਼ ਨੂੰ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਹੋਣ ਦਾ ਮਾਣ ਪ੍ਰਾਪਤ ਹੈ, ਪਰ 1975 ਵਿੱਚ ਉਸ ਵੇਲੇ ਦੀ ਕਾਂਗਰਸ ਸਰਕਾਰ ਦੇ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਨੇ ਸਿਰਫ ਆਪਣੇ ਪਰਸਨਲ ਮਫਾਦ ਲਈ ਐਮਰਜੈਂਸੀ ਇਸ ਦੇਸ਼ ਤੇ ਥੋਪੀ ਤੇ ਜਿਹਦੀ ਕਾਲਖ ਅੱਜ ਤੱਕ ਸਾਡੇ ਮੱਥੇ ਲੱਗੀ ਹੋਈ, ਜਿਹੜੀ ਨਹੀਂ ਧੁਲ ਸਕਦੀ। ਜੇਕਰ ਮੈਂ ਗੱਲ ਕਰਾਂ ਐਮਰਜੈਂਸੀ ਦੇ ਦੌਰ ਦੀ, ਉਸ ਸਮੇਂ 'ਚ ਹੋਇਆ ਕਿਆ?
ਇਲੈਕਸ਼ਨ, ਲੋਕ ਸਭਾ ਦਾ ਇਲੈਕਸ਼ਨ ਚੱਲ ਰਿਹਾ ਸੀ। ਚਲੋ, ਮਿਸਿਸ ਗਾਂਧੀ ਆਪਣੀ ਸੀਟ ਜਿੱਤ ਗਈ, ਪਰ ਜਿਹੜੇ ਉਸ ਸੀਟ ਤੋਂ ਹਾਰੇ ਸਨ, ਉਹਨਾਂ ਨੇ ਜਾ ਕੇ ਕੋਰਟ ਕੇਸ ਕਰਤਾ ਕਿ ਇਹਨਾਂ ਨੇ ਜੋ ਲਿਮਟ ਹੁੰਦੀ ਹੈ, ਹਰੇਕ ਐਮਐਲਏ ਐਮਪੀ ਇਲੈਕਸ਼ਨ 'ਚ ਇੱਕ ਲਿਮਟ ਤੈਅ ਹੁੰਦੀ ਹੈ, ਉਹ ਤੋਂ ਵੱਧ ਖਰਚਾ ਕੀਤਾ। ਤੇ ਜਿਵੇਂ ਇਹ ਕੇਸ ਚੱਲਿਆ, ਇਹ 1971 ਵਿੱਚ ਕੇਸ ਫਾਈਲ ਹੋਇਆ ਤੇ 1975 ਵਿੱਚ ਇਲਾਹਾਬਾਦ ਹਾਈ ਕੋਰਟ ਦਾ ਫੈਸਲਾ ਆਉਂਦਾ ਹੈ, ਜਿਹਦੇ ਵਿੱਚ ਜੱਜ ਸਾਹਿਬ ਨੇ ਮਾਣਯੋਗ ਅਦਾਲਤ ਤੇ ਫੈਸਲਾ ਕਰਦੀ ਹੈ ਕਿ ਮਿਸਿਸ ਗਾਂਧੀ ਇਹ 'ਚ ਦੋਸ਼ੀ ਕਰਾਰ ਹੁੰਦੇ ਨੇ, ਉਹਨਾਂ ਨੇ ਲਿਮਟ ਤੋਂ ਵੱਧ ਖਰਚਾ ਕੀਤਾ ਹੁੰਦਾ ਹੈ। ਇਸੇ ਚੀਜ਼ ਨੂੰ ਦੇਖਦੇ ਹੋਏ ਆਪਣੀ ਸੀਟ ਨਾ ਗਵਾਉਣ ਦੇ ਚੱਕਰ 'ਚ ਉਹਨਾਂ ਨੇ ਬਿਨਾਂ ਮੰਤਰੀ ਮੰਡਲ ਦੀ ਕੋਈ ਸਲਾਹ ਮਸ਼ਵਰਾ ਕੀਤੇ, ਕੋਈ ਮੀਟਿੰਗ ਕੀਤੇ, ਦੇਸ਼ ਪਰ ਐਮਰਜੈਂਸੀ ਥੋਪਤੀ। ਤੇ ਉਹਨਾਂ ਹੋਇਆ ਕਿਆ, ਜਿਹੜੇ ਸਾਡੇ ਦੇਸ਼ ਦੀ ਚੁਣੀਆਂ ਹੋਈਆਂ ਸਰਕਾਰਾਂ ਸਨ, ਉਹ ਸਾਰੀਆਂ ਗਿਰ ਗਈਆਂ। ਜਿਹੜੇ ਵਿਪਕਸ਼ ਵਿੱਚ ਲੋਕ ਬੈਠੇ ਸਨ, ਜੋ ਆਪਣੀ ਗੱਲ ਰੱਖਦੇ ਸਨ ਕਿਸੇ ਨਾ ਕਿਸੇ ਮਾਧਿਅਮ ਨਾਲ, ਉਹਨਾਂ ਨੂੰ ਧੱਕੇ ਨਾਲ ਚੱਕ ਚੱਕ ਕੇ ਜੇਲ੍ਹਾਂ ਡੱਕਿਆ ਗਿਆ। ਤੇ ਉਸ ਵੇਲੇ ਤਸ਼ੱਦਦ ਦੀ ਇੰਤਹਾ ਇਸ ਕਦਰ ਸੀ ਕਿ ਜਿਹੜੇ ਸਟੂਡੈਂਟ ਸੀ ਨੌਜਵਾਨ, ਚਾਹੇ ਉਹ ਕਾਲਜਾਂ 'ਚ ਸਨ, ਚਾਹੇ ਯੂਨੀਵਰਸਿਟੀਆਂ ਸਨ, ਉਹਨਾਂ ਨੂੰ ਵੀ ਚੱਕ ਚੱਕ ਕੇ ਬਿਨਾਂ ਵਾਰੰਟ ਤੋਂ ਅਲੱਗ-ਅਲੱਗ ਧਾਰਾ ਤਹਿਤ ਜੇਲ੍ਹਾਂ ਵਿੱਚ ਡੱਕਿਆ ਗਿਆ। ਤੇ ਅਸੀਂ ਆਮ ਤੌਰ ਤੇ ਗੱਲ ਕਰਦੇ ਹਾਂ, ਜਿਹੜਾ ਸਾਡਾ ਪੱਤਰਕਾਰ ਭਾਈਚਾਰਾ ਹੈ, ਉਹ ਡੈਮੋਕ੍ਰੇਸੀ ਦਾ ਚੌਥਾ ਪਿੱਲਰ ਮੰਨਿਆ ਜਾਂਦਾ ਹੈ, ਪਰ ਇਹਨਾਂ ਨੇ ਤਾਂ ਉਸ ਪਿੱਲਰ ਨੂੰ ਵੀ ਢਾਹ ਢੇਰੀ ਕਰਨ 'ਚ ਕੋਈ ਕਸਰ ਨਹੀਂ ਛੱਡੀ। ਉਸ ਵੇਲੇ ਗੱਲ ਬੜੀ ਮਸ਼ਹੂਰ ਸੀ, ਚਾਹੇ ਉਹ ਔਨ ਏਅਰ ਰੇਡੀਓ ਤੇ ਕੋਈ ਖਬਰ ਆਣੀ ਹੋਵੇ ਜਾਂ ਦੂਰਦਰਸ਼ਨ ਤੇ ਆਣੀ ਹੋਵੇ ਜਾਂ ਪ੍ਰਿੰਟ ਮੀਡੀਆ 'ਚ ਆਣੀ ਹੋਵੇ, ਉਹ ਪਹਿਲਾਂ ਸੰਜੇ ਗਾਂਧੀ ਦੀ ਕੋਠੀ ਪਹੁੰਚਦੀ ਸੀ, ਉੱਥੋਂ ਫਾਈਨਲ ਹੋ ਕੇ ਆਂਦੀ ਸੀ। ਪਰ ਸਾਡਾ ਪੱਤਰਕਾਰ ਭਾਈਚਾਰਾ ਵੀ ਪੂਰਾ ਚਲਾਕ ਹੈ। ਉਹ ਕਿਆ ਕਰਦੇ ਸਨ, ਜਿਹੜੀ ਖਬਰ ਭੇਜਦੇ ਸੀਗੇ ਤੇ ਉਹ ਕੱਟ ਦਿੰਦੇ ਸੀਗੇ ਨਾ, ਉਹ ਪੇਜ ਪਰ ਏਦੀ ਵਾਈਟ ਪੇਜ ਰੱਖਦੇ ਸੀ ਡੱਬਾ ਬਣਾ ਕੇ, ਤੇ ਉੱਤੇ ਲਿਖਿਆ ਜਾਂਦਾ ਸੀ, ਇਹ ਖਬਰ ਐਮਰਜੈਂਸੀ ਦੀ ਭੇਂਟ ਚੜ੍ਹ ਚੁੱਕੀ ਹੈ। ਸੋ ਤੁਸੀਂ ਤੋਂ ਅੰਦਾਜ਼ਾ ਲਾ ਸਕਦੇ ਹੋ, ਬੜੇ ਬੜੇ ਸਿੰਗਰ ਬੈਨ ਕਰ ਦਿੱਤੇ ਸੀ, ਕਿਸ਼ੋਰ ਕੁਮਾਰ ਵਰਗੇ ਸਿੰਗਰ ਉਦੋਂ ਬੈਨ ਕਰ ਦਿੱਤੇ ਸੀ, ਬੜੇ ਬੜੇ ਲੇਖਕ ਬੈਨ ਕਰਦੇ ਸੀ। ਪਰ ਗੱਲ ਇਹ ਹੈ, ਹਾਸਾ ਇਸ ਚੀਜ਼ ਦਾ ਆਉਂਦਾ ਹੈ, ਉਸੇ ਦਾਦੀ ਦਾ ਪੋਤਾ, ਉਸੇ ਕਾਂਗਰਸ ਦਾ ਸ਼ਹਿਜ਼ਾਦਾ ਅੱਜ ਹੱਥ 'ਚ ਸੰਵਿਧਾਨ ਫੜ ਕੇ ਕਹਿੰਦਾ, ਮੈਂ ਸੰਵਿਧਾਨ ਨੂੰ ਬਚਾਉਣਾ ਹੈ, ਮੈਂ ਡੈਮੋਕ੍ਰੇਸੀ ਬਚਾਉਣੀ ਹੈ, ਜੋ ਕਿ ਸਿਰਫ ਬਾਹਰਲੀ ਵਿਦੇਸ਼ੀ ਤਾਕਤਾਂ ਦੇ ਹੱਥੇ ਚੜ੍ਹ ਕੇ ਕਿਸੇ ਨਾ ਕਿਸੇ ਤਰੀਕੇ ਨਾਲ ਸਾਡੇ ਦੇਸ਼ ਦੀ ਸੱਤਾ 'ਚ ਕਾਬਜ਼ ਹੋਣਾ ਚਾਹੁੰਦਾ ਹੈ ਤੇ ਤਰ੍ਹਾਂ ਤਰ੍ਹਾਂ ਦੇ ਪ੍ਰੋਪੇਗੈਂਡਾ ਫੈਲਾ ਰਿਹਾ ਹੈ। ਤੇ ਉਹਨਾਂ ਦੇ ਮੂੰਹੋਂ ਸੰਵਿਧਾਨ ਨੂੰ ਬਚਾਉਣ ਦੀ ਗੱਲ ਇਸ ਤਰ੍ਹਾਂ ਲੱਗਦੀ ਹੈ ਜਿਵੇਂ ਕੋਈ ਪੌਰਨ ਸਟਾਰ ਹੋਕਾ ਦਿੰਦੀ ਹੋਵੇ, ਮੈਂ ਸੱਭਿਆਚਾਰ ਨੂੰ ਬਚਾਉਣਾ ਹੈ। ਸੋ ਸਾਡੇ ਲੋਕ ਅੱਜ ਸਮਝਦਾਰ ਨੇ, ਇਹ ਸਾਰੀ ਚੀਜ਼ਾਂ ਸਮਝਦੇ ਨੇ ਕਿ ਕਿਸ ਤਰ੍ਹਾਂ ਇਹ ਦੇਸ਼ ਤਰੱਕੀ ਦੇ ਰਾਹ ਤੇ ਪਿਆ ਹੈ ਤੇ ਅੱਗੇ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਰਹਿਨੁਮਾਈ ਵਿੱਚ, ਉਹਨਾਂ ਦੀ ਲੀਡਰਸ਼ਿਪ ਵਿੱਚ ਐਦਾਂ ਹੀ ਵਧਦਾ ਰਹੇ। ਧੰਨਵਾਦ ਜੀ।
ਅੱਜ ਭਾਰਤ ਦੇ ਵਿੱਚ ਆਪਾਤਕਾਲ ਲੱਗੇ ਨੂੰ 50 ਸਾਲ ਹੋ ਗਏ ਨੇ।
ਸੰਵਿਧਾਨ ਦੇ ਪ੍ਰੋਵੀਜ਼ਨ 352 ਤੋਂ ਲੈ ਕੇ 360 ਤੱਕ ਐਮਰਜੈਂਸੀ ਦੇ ਪ੍ਰਾਵਧਾਨ ਦਿੱਤੇ ਗਏ ਨੇ, ਜੋ ਕਿ ਇੱਕ ਬਹੁਤ ਹੀ ਖਾਸ ਹਾਲਾਤ ਦੇ ਵਿੱਚ ਹੀ ਲਗਾਏ ਜਾ ਸਕਦੇ ਨੇ। ਪਰ ਉਹਨਾਂ ਸਾਰੇ ਪ੍ਰੋਵੀਜ਼ਨਾਂ ਦਾ ਆਪਣੀ ਸੱਤਾ ਦਾ ਦੁਰਉਪਯੋਗ ਕਰਦੇ ਹੋਏ ਉਦੋਂ ਦੇ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਜੀ ਨੇ ਕੇਵਲ ਔਰ ਕੇਵਲ ਆਪਣੀ ਸੱਤਾ ਬਚਾਉਣ ਦੇ ਲਈ ਔਰ ਜੋ ਵਿਪਕਸ਼ ਦੀ ਆਵਾਜ਼ ਹੈ ਉਸ ਨੂੰ ਦਬਾਉਣ ਦੇ ਲਈ, ਆਪਣੇ ਖਿਲਾਫ ਉੱਠ ਰਹੀ ਪੂਰੇ ਭਾਰਤ ਦੇ ਵਿੱਚ ਇੱਕ ਲਹਿਰ ਨੂੰ ਦਬਾਉਣ ਦੇ ਲਈ ਨਜਾਇਜ਼ ਵਰਤੋਂ ਕਰਦੇ ਹੋਏ ਉਹਨਾਂ ਨੇ ਐਮਰਜੈਂਸੀ ਲਗਾਈ, ਜੋ ਕਿ 1975 ਤੋਂ ਲੈ ਕੇ 1977, ਲਗਭਗ 21 ਮਹੀਨੇ ਤੱਕ ਇੰਦਰਾ ਗਾਂਧੀ ਜੀ ਨੇ ਪੂਰੇ ਹਿੰਦੁਸਤਾਨ ਨੂੰ ਇੱਕ ਬੰਦੀ ਬਣਾ ਦਿੱਤਾ। ਪੂਰਾ ਹਿੰਦੁਸਤਾਨ ਉਸ ਵੇਲੇ ਇੱਕ ਤਰ੍ਹਾਂ ਦੀ ਚਲਦੀ ਫਿਰਦੀ ਜੇਲ੍ਹ ਬਣ ਗਿਆ ਸੀ। ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਉਸ ਵੇਲੇ ਵੀ ਭਾਰਤੀ ਜਨਤਾ ਪਾਰਟੀ ਦੇ ਜੋ ਨੇਤਾ ਸੀਗੇ, ਆਪਣੇ ਵਿਜੇ ਰਾਜੇ ਸਿੰਧੀਆ ਜੀ, ਅਟਲ ਬਿਹਾਰੀ ਵਾਜਪੇਈ ਜੀ, ਅਡਵਾਨੀ ਜੀ, ਔਰ ਉਹਨਾਂ ਨੇ ਆਪਣੇ ਹਮ ਖਿਆਲੀ ਜਿੰਨੇ ਵੀ ਹਿੰਦੁਸਤਾਨ ਦੇ ਭਾਰਤ ਦੀ ਭਲੀ ਚਾਹਣ ਵਾਲੇ ਜਿੰਨੇ ਵੀ ਨੇਤਾ ਸੀ, ਉਹਨਾਂ ਦੇ ਨਾਲ ਮਿਲ ਕੇ ਉਸ ਦੁਰਵਰਤੋਂ ਦੇ ਖਿਲਾਫ, ਉਸ ਐਮਰਜੈਂਸੀ ਦੇ ਖਿਲਾਫ ਆਵਾਜ਼ ਉਠਾਈ। ਔਰ ਉਦੋਂ ਤੋਂ ਲੈ ਕੇ ਅੱਜ ਤੱਕ ਵਿਜੇ ਰਾਜੇ ਸਿੰਧੀਆ ਜੀ, ਅਟਲ ਜੀ, ਅਡਵਾਨੀ ਜੀ ਤੋਂ ਲੈ ਕੇ ਅੱਜ ਭਾਈ ਨਰਿੰਦਰ ਮੋਦੀ ਜੀ ਤੱਕ, ਅੱਜ ਤੱਕ ਭਾਰਤੀ ਜਨਤਾ ਪਾਰਟੀ ਸੰਵਿਧਾਨ ਦੀ ਰੱਖਿਆ ਕਰਦੀ ਆ ਰਹੀ ਹੈ, ਸੰਵਿਧਾਨ ਦੀ ਬੇਅਦਬੀ ਦੇ ਖਿਲਾਫ ਆਵਾਜ਼ ਉਠਾਉਂਦੀ ਆ ਰਹੀ ਹੈ। ਇਹ ਬਹੁਤ ਜਿਨ੍ਹਾਂ ਨੇ ਗੁਨਾਹ ਕੀਤੇ ਆ, ਉਹ ਰੌਲਾ ਪਾਉਂਦਾ ਕਿ ਮੈਂ ਚੋਰ ਨਹੀਂ, ਮੈਂ ਚੋਰ ਨਹੀਂ। ਇਸ ਲਈ ਅੱਜ ਕਾਂਗਰਸੀ ਕਹਿ ਰਹੇ ਆ, ਥਾਂ ਥਾਂ ਉਹ ਆਪਣੇ ਪ੍ਰੋਗਰਾਮ ਕਰਦੇ ਫਿਰਦੇ ਨੇ ਕਿ ਜੀ ਸੰਵਿਧਾਨ ਬਚਾਓ, ਸੰਵਿਧਾਨ ਬਚਾਓ। ਸੰਵਿਧਾਨ ਦੀ ਪੱਤ ਰੋਲਣੇ ਵਾਲੇ ਇਹ ਲੀਡਰ ਅੱਜ ਸੰਵਿਧਾਨ ਬਚਾਓ ਦੀ ਗੱਲ ਕਰ ਰਹੇ ਨੇ। ਉਹ ਬਿਲਕੁਲ ਇੱਕ ਨਜਾਇਜ਼ ਜਿਹੀ ਗੱਲ ਕਰ ਰਹੇ ਨੇ ਔਰ ਆਮ ਲੋਕਾਂ ਨੂੰ ਵੀ ਪਤਾ ਹੈ, ਆਮ ਲੋਕਾਂ ਨੂੰ ਵੀ ਪਤਾ ਹੈ ਕਿ ਉਹ ਸਿਰਫ ਕੇਵਲ ਔਰ ਕੇਵਲ ਡਰਾਮਾ ਕਰ ਰਹੇ ਨੇ। ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਣਾ ਚਾਹਨਾ ਕਿ ਉਹਨਾਂ 21 ਮਹੀਨਿਆਂ ਦੇ ਵਿੱਚ 1 ਲੱਖ ਤੋਂ ਵੱਧ ਬੰਦਾ ਜੇਲ੍ਹਾਂ ਦੇ ਵਿੱਚ ਡੱਕਿਆ ਗਿਆ। ਔਰ ਮੈਂ ਤੁਹਾਨੂੰ ਇਹਦਾ ਇੱਕ ਡਿਟੇਲ ਦੱਸਦਾ ਹੈਗਾ ਕਿ 1971 ਦਾ ਜੋ ਰਾਜ ਨਾਰਾਇਣ ਜੀ ਉਹਨਾਂ ਦੇ ਖਿਲਾਫ ਇਲੈਕਸ਼ਨ ਲੜੇ ਸੀ ਰਾਏਬਰੇਲੀ ਤੋਂ, ਉਸ ਦੇ ਵਿੱਚ ਉਹਨਾਂ ਨੇ, ਇੰਦਰਾ ਗਾਂਧੀ ਜੀ ਨੇ ਆਪਣੀ ਪਾਵਰ ਦੀ ਦੁਰਵਰਤੋਂ ਕੀਤੀ, ਜਿਸ ਖਿਲਾਫ ਉਹ ਅਦਾਲਤ ਵਿੱਚ ਗਏ ਔਰ ਮਾਨਯੋਗ ਅਦਾਲਤ ਨੇ ਉਹਨਾਂ ਦਾ ਜਿਹੜਾ ਚੁਣਾਵ ਸੀ ਇੰਦਰਾ ਗਾਂਧੀ ਜੀ ਦਾ, ਉਹ ਰੱਦ ਕੀਤਾ ਸੀ ਔਰ ਉਸੇ ਮੁਫਾਦ ਨੂੰ, ਉਸੇ ਸੱਤਾ ਨੂੰ ਬਚਾਉਣ ਲਈ ਉਹਨਾਂ ਨੇ ਆਪਾਤਕਾਲ ਲਗਾਏ, ਜੋ ਕਿ ਬਿਲਕੁਲ ਸੰਵਿਧਾਨ ਦੇ ਵਿਪਰੀਤ ਸੀ। ਅੱਜ ਉਸ ਚੀਜ਼ ਨੂੰ, ਅੱਜ ਆਪਾਤਕਾਲ ਲੱਗਿਆਂ ਨੂੰ 50 ਸਾਲ ਹੋ ਗਏ। ਅਗਰ ਕੋਈ ਖੁਸ਼ੀ ਦੀ ਗੱਲ ਹੁੰਦੀ, ਅਗਰ ਕੋਈ ਅੱਛਾ ਕੰਮ ਕੀਤਾ ਹੁੰਦਾ, ਸ਼ਾਇਦ ਪੂਰਾ ਦੇਸ਼ ਉਸ ਚੀਜ਼ ਦੀ ਗੋਲਡਨ ਜੁਬਲੀ ਮਨਾਉਂਦਾ। ਇਹ ਗੋਲਡਨ ਜੁਬਲੀ ਤਾਂ ਹੈ, ਲੇਕਿਨ ਉਸ ਕਾਲੇ ਧੱਬੇ ਦੀ ਗੋਲਡਨ ਜੁਬਲੀ ਹੈ, ਜੋ ਕਿ ਅੱਜ ਵੀ ਹਿੰਦੁਸਤਾਨ ਦੇ ਰਾਸ਼ਟਰਵਾਦੀਆਂ ਦੇ ਵਿੱਚ, ਜੋ ਹਿੰਦੁਸਤਾਨ ਦਾ ਭਲਾ ਚਾਹੁੰਦੇ, ਜੋ ਸੰਵਿਧਾਨ ਦੀ ਪਾਲਣਾ ਕਰਦੇ ਔਰ ਜੋ ਸੰਵਿਧਾਨ ਦਾ ਆਦਰ ਕਰਦੇ ਹੈ, ਉਹਨਾਂ ਦੇ ਦਿਲ ਦੇ ਵਿੱਚ ਇੱਕ ਟੀਸ ਬਣ ਕੇ ਚੁੱਭਦਾ ਹੈ। ਮੈਂ ਤੁਹਾਡੇ ਮਾਰਫਤ ਸਾਰਿਆਂ ਨੂੰ ਇਹ ਦੋ ਬੇਨਤੀਆਂ ਕਰਨਾ ਚਾਹੁੰਦਾ। ਪਹਿਲੀ ਬੇਨਤੀ ਇਹ ਹੈ ਕਿ ਇਸ ਚੀਜ਼ ਨੂੰ ਤੁਸੀਂ ਕਦੀ ਨਹੀਂ ਭੁੱਲਣਾ ਕਿ ਕਾਂਗਰਸ ਸੰਵਿਧਾਨ ਦੀ ਰੱਖਿਆ ਕਰੇਗੀ। ਕਾਂਗਰਸ ਨੇ ਹਮੇਸ਼ਾ, ਕੱਲੀ ਆਪਾਤਕਾਲ ਨਹੀਂ, ਵੱਖ-ਵੱਖ ਸਮਿਆਂ ਦੇ ਉੱਪਰ, ਅਸੰਖਯ ਸਮਿਆਂ ਦੇ ਉੱਪਰ ਇਹਨਾਂ ਨੇ ਕੇਵਲ ਔਰ ਕੇਵਲ ਆਪਣੀ ਸੱਤਾ ਬਚਾਉਣ ਦੇ ਲਈ ਪ੍ਰਦੇਸ਼ ਸਰਕਾਰਾਂ ਗਿਰਾਈਆਂ ਨੇ। ਦੂਸਰੀ ਚੀਜ਼, ਇੱਕ ਆਪ ਦੇ ਮਾਰਫਤ ਮੈਂ ਇੱਕ ਹੋਰ ਕਹਿਣਾ ਚਾਹੁੰਦਾ, ਕੇਵਲ ਭਾਰਤੀ ਜਨਤਾ ਪਾਰਟੀ ਹੀ ਹੈ ਜਿਸ ਨੇ ਸ਼ੁਰੂ ਤੋਂ ਲੈ ਕੇ ਅੱਜ ਤੱਕ ਸੰਵਿਧਾਨ ਦੀ ਪਾਲਣਾ ਕੀਤੀ, ਸੰਵਿਧਾਨ ਦੀ ਰੱਖਿਆ ਕੀਤੀ ਔਰ ਸੰਵਿਧਾਨ ਨਿਰਮਾਤਾਵਾਂ ਦਾ ਆਦਰ ਮਾਨ ਸਨਮਾਨ ਕੀਤਾ ਹੈ। ਮੈਂ ਇਹਨਾਂ ਸ਼ਬਦਾਂ ਦੇ ਨਾਲ ਪਹਿਲਾਂ ਤਾਂ ਤੁਹਾਡਾ ਹੁਣ ਮੈਂ ਅੰਤ ਵਿੱਚ ਧੰਨਵਾਦ ਕਰਦਾ।
ਇੱਕ ਸ਼ਬਦ ਹੋਰ ਜੋੜ ਦਿੰਦਾ ਇਸ ਦੇ ਵਿੱਚ ਉਸ ਵੇਲੇ 1975 ਜਿਸ ਵੇਲੇ ਐਮਰਜੈਂਸੀ ਪਾਈ ਹੈ, ਉਸ ਵੇਲੇ ਨਸਬੰਦੀ ਕੁਆਰੇ ਮੁੰਡਿਆਂ ਦੀ ਕੀਤੀ ਗਈ ਸੀ।
ਜੀ।
ਕੀ ਹੈ ਤੁਹਾਨੂੰ ਇਸ ਬਾਰੇ?
ਹਾਂਜੀ, ਉਸ ਵੇਲੇ ਸਿਰਫ ਕੁਆਰੇ ਮੁੰਡੇ ਨਸਬੰਦੀ ਨਹੀਂ ਸੀ ਕੀਤੀ ਸੀ, ਉਹਦੇ ਨਾਲ ਨਾਲ ਦਿੱਲੀ ਸ਼ਹਿਰ ਵਿੱਚ ਇੱਕ ਏਰੀਆ ਸੀ ਜਿੱਥੇ ਕਾਫੀ ਝੌਂਪੜ ਪੱਟੀ ਸੀ। ਸਿਰਫ ਸੰਜੇ ਗਾਂਧੀ ਦੀ ਆਪਣੀ ਸਨਕ ਕਰਕੇ ਰਾਤੋਂ ਰਾਤ ਉਹ ਸਾਰੀ ਝੌਂਪੜ ਪੱਟੀ ਨੂੰ ਹਟਾਇਆ ਗਿਆ, ਗਰੀਬਾਂ ਨੂੰ ਧੱਕੇ ਮਾਰ ਕੇ ਡੰਡੇ ਦੇ ਜ਼ੋਰ ਨਾਲ ਉੱਥੋਂ ਕੱਢਿਆ ਗਿਆ। ਤੇ ਇਹ ਵੀ ਸਾਰਾ ਸ਼ੇਅਰ ਸੰਜੇ ਗਾਂਧੀ ਨੂੰ ਹੀ ਜਾਂਦਾ ਹੈ। ਸ਼ਾਇਦ ਮੇਰੇ ਖਿਆਲ ਤੁਗਲਕਾਬਾਦ ਗੇਟ ਜਿਹੜਾ ਕਾਫੀ ਮਸ਼ਹੂਰ ਹੈ, ਉੱਥੇ ਦੀ ਇਹ ਘਟਨਾ ਹੈ।
ਪੂਰੇ ਹਿੰਦੁਸਤਾਨ 'ਚ ਹੋਇਆ ਸੀ?
ਹਾਂਜੀ, ਨਹੀਂ, ਜਿਹੜੀ ਨਸਬੰਦੀ ਹੈ ਇਹ ਪੂਰੇ ਹਿੰਦੁਸਤਾਨ 'ਚ ਹੋਇਆ ਸੀਗਾ। ਤੇ ਜਿਹੜਾ ਦਿੱਲੀ ਦੇ ਇਹਨਾਂ ਨੇ ਸਫਾਈ ਦੇ ਨਾਮ ਤੇ ਇਹ ਗਰੀਬਾਂ ਨਾਲ ਜੋ ਧੱਕਾ ਕੀਤਾ ਸੀਗਾ, ਜਿਹੜੇ ਅੱਜ ਆਪਣੇ ਆਪ ਨੂੰ ਸੰਵਿਧਾਨ ਦੇ ਰਾਖੇ ਬਣਦੇ ਆ, ਇਹ ਘਟਨਾ ਦਿੱਲੀ ਦੀ ਹੈ।